ਸਮਰਾਲਾ ਦੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਇੱਕ ਬੇਬੀ ਸ਼ੋਅ ਕਰਵਾਇਆ ਗਿਆ, ਜਿਸ ਵਿੱਚ ਦੋ ਸਾਲ ਤੋਂ ਲੈ ਕੇ ਛੇ ਸਾਲ ਤੱਕ ਦੇ ਬੱਚਿਆਂ ਨੇ ਹਿੱਸਾ ਲਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਅੱਜ ਬੱਚਿਆਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਵਧੀਆ ਪ੍ਰੋਗਰਾਮ ਪੇਸ਼ ਕੀਤਾ ਗਿਆ ਹੈ। ਇਸ ਬੇਬੀ ਸ਼ੋਅ ਦਾ ਮਕਸਦ ਬੱਚਿਆਂ ਦੇ ਵਿੱਚ ਮਨੋਬਲ ਅਤੇ ਵਿਸ਼ਵਾਸ ਨੂੰ ਵਧਾਉਣਾ ਹੈ। ਸਕੂਲ ਦੇ ਵਿੱਚ ਇੱਕ ਪਲੇਟਫਾਰਮ ਮਿਲਣ ਦੇ ਨਾਲ ਅਤੇ ਬੱਚਿਆਂ ਨੂੰ ਸਰਟੀਫਿਕੇਟ, ਉਪਹਾਰ ਤੇ ਟਰੋਫੀ ਮਿਲਣ ਨਾਲ ਬੱਚਿਆਂ ਵਿੱਚ ਹੋਰ ਵੀ ਇਹੋ ਜਿਹੇ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਦੀਆਂ ਉਮੀਦਾਂ ਜਾਗਦੀਆਂ ਨੇ ਅਤੇ ਉਹਨਾਂ ਵਿੱਚ ਹੁਨਰ ਪੈਦਾ ਹੁੰਦਾ ਹੈ। ਡਾਕਟਰ ਸ਼ਰਮਾ ਨੇ ਇਹ ਵੀ ਕਿਹਾ ਕਿ ਇਸ ਮੌਕੇ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ ਹਨ। ਉਹਨਾਂ ਬੱਚਿਆਂ ਦੇ ਮਾਤਾ-ਪਿਤਾ, ਸਮੂਹ ਸਟਾਫ ਦਾ ਤਹਿ ਦਿਲੋਂ ਧੰਨਵਾਦ ਕੀਤਾ।
Ma'am.
Uh, According to my opinion, this school is very good because in this school, uh, all the teachers focus on studies. Apart from that, uh, curriculum activities, uh, which I think which is good for my my child. So that's why I recommend this school to for further study for my son. Okay, thank you.
ਜੀ ਮੈਮ, ਬੇਬੀ ਸ਼ੋਅ ਕਰਵਾਇਆ ਗਿਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਇਹ ਪਹਿਲਾ ਬੇਬੀ ਸ਼ੋਅ ਸਾਡੇ ਸਕੂਲ 'ਚ ਹੋਇਆ ਹੈ ਔਰ ਇਹ ਸਾਡਾ ਬੇਬੀ ਸ਼ੋਅ ਬੜਾ ਸਕਸੈਸਫੁਲ ਰਿਹਾ ਹੈਗਾ। ਔਰ ਬੇਬੀ ਸ਼ੋਅ ਦਾ ਜਿਹੜਾ ਮੇਨ ਪਰਪਸ ਹੈਗਾ, that is just to bring the potential out of the small kids. ਹੁਣ ਜਿਵੇਂ ਅੱਜ ਸਾਡੇ ਕੋਲ ਛੋਟੇ ਛੋਟੇ ਬੱਚੇ ਆਏ ਹੋਏ ਸੀਗੇ, ਜਿਹੜੇ ਕਿ ਦੋ ਸਾਲ ਤੋਂ ਲੈ ਕੇ ਚਾਰ ਸਾਲ ਦੀ ਉਮਰ ਦੇ ਬੱਚੇ ਸੀਗੇ। ਉਹ ਦੋ ਤੋਂ ਚਾਰ ਸਾਲ ਦੇ ਬੱਚਿਆਂ ਨੂੰ ਅਲੱਗ-ਅਲੱਗ ਕੈਟਾਗਰੀ 'ਚ ਪਾਇਆ ਹੋਇਆ ਸੀਗਾ, ਜਿਹਦੇ ਵਿੱਚ ਬੱਚੇ ਨੇ ਡਾਂਸ ਪਰਫਾਰਮੈਂਸਿਸ ਦਿੱਤੀਆਂ ਔਰ ਉਹਨਾਂ ਨੇ ਰਾਈਮ ਰੈਸੀਟੇਸ਼ਨ ਕੀਤੀ ਹੈ, ਬੱਚਿਆਂ ਨੇ ਸਟੋਰੀ ਟੈਲਿੰਗ ਕੀਤੀ ਹੈਗੀ ਆ। This is really surprising ਕਿ ਇੱਕ ਛੋਟੇ ਜਿਹੇ ਬੱਚੇ ਨੇ ਸਟੋਰੀ ਟੈਲਿੰਗ ਇੰਨੇ ਸੋਹਣੇ ਤਰੀਕੇ ਨਾਲ ਕਰੀ ਹੈ, ਜਿਵੇਂ ਕੋਈ ਬੜਾ ਉਸ ਨੂੰ ਬੋਲਦਾ ਹੁੰਦਾ ਹੈਗਾ। ਤੇ ਇਹ ਸਾਰਾ ਜੋ ਵੀ ਅ, ਅਸੀਂ ਕੀਤਾ ਹੈਗਾ, ਇਹਦੇ ਵਿੱਚ ਇਸ ਤਰੀਕੇ ਨਾਲ ਇੱਕ ਬੱਚਿਆਂ ਦਾ ਜਿਹੜਾ ਹੈਗਾ ਉਹ ਕੌਨਫੀਡੈਂਸ ਬੂਸਟ ਅਪ ਹੁੰਦਾ ਹੈਗਾ, ਜਦੋਂ ਉਹਨਾਂ ਨੂੰ ਇੱਕ ਸਕੂਲ ਦੇ ਵਿੱਚ ਪਲੇਟਫਾਰਮ ਮਿਲ ਰਿਹਾ ਹੈਗਾ, ਇੱਕ ਸਟੇਜ ਮਿਲ ਰਹੀ ਹੈਗੀ ਹੈ, ਜਿਸ ਦੇ ਉੱਤੇ ਆ ਕੇ ਉਹ ਆਪਣੀਆਂ ਪਰਫਾਰਮੈਂਸਿਸ ਦੇ ਰਹੇ ਹੈਗੇ ਆ ਔਰ ਉਹਨਾਂ ਨੂੰ ਪਰਫਾਰਮੈਂਸਿਸ ਦੇ ਲਈ ਇਨ ਰਿਟਰਨ ਪ੍ਰਾਈਜ਼ਸ ਮਿਲ ਰਹੇ ਨੇ, ਉਹਨਾਂ ਨੂੰ ਟਰੋਫੀਜ਼ ਮਿਲ ਰਹੀ ਹੈਗੀ ਹੈ। ਤਾਂ ਜਿਹੜੀ ਕਿ ਬੱਚੇ ਦੇ ਵਿੱਚ ਇੱਕ ਕੰਪੀਟੀਸ਼ਨ ਸਪਿਰਿਟ ਵੀ ਲੈ ਕੇ ਆਉਂਦੀ ਹੈਗੀ ਹੈ। ਉੱਥੇ ਬੱਚਿਆਂ ਨੂੰ ਫਿਰ ਇਹ ਚੀਜ਼ ਹੁੰਦੀ ਹੈਗੀ ਕਿ ਅਸੀਂ ਆਪਣੀ ਪਰਫਾਰਮੈਂਸ ਬਹੁਤ ਅੱਛੀ ਕਰਨੀ ਹੈਗੀ ਹੈ, ਕਿਉਂਕਿ ਬੇਸਿਕਲੀ ਅਗਰ ਸਾਰੇ ਇਸ ਚੀਜ਼ ਨੂੰ ਜਾਣਦੇ ਹੋਣਗੇ ਕਿ ਸੋਸ਼ਲ ਫੈਸਿਲਿਟੇਸ਼ਨ ਸੋਸ਼ਲ ਫੈਸਿਲਿਟੇਸ਼ਨ ਇਹੀ ਚੀਜ਼ ਹੁੰਦੀ ਹੈਗੀ ਕਿ ਜਦੋਂ ਆਪਾਂ ਕਿਸੇ ਵੀ ਪਰਫਾਰਮੈਂਸ ਨੂੰ ਇਕੱਲੇ ਕਰ ਰਹੇ ਹਾਂ, ਤਾਂ ਉਸ ਟਾਈਮ ਦੇ ਵਿੱਚ ਸਾਡੀ ਜਿਹੜੀ ਇੱਕ ਪਰਫਾਰਮੈਂਸ ਹੈ, ਰੋਲ ਹੈ, ਐਕਟ ਹੈ, ਉਹ ਅਲੱਗ ਤਰ੍ਹਾਂ ਦਾ ਹੁੰਦਾ ਹੈਗਾ। ਪਰ ਜਦੋਂ ਅਸੀਂ ਉਹ ਇੱਕ ਪਬਲਿਕ ਦੇ ਵਿੱਚ, ਆਡੀਅੰਸ ਦੇ ਸਾਹਮਣੇ ਠੀਕ ਹੈ, ਇੱਕ ਸਟੇਜ ਦੇ ਉੱਤੇ ਪਰਫਾਰਮੈਂਸ ਦਿੰਦੇ ਹੈਗੇ ਆ ਤਾਂ ਉਹਦੀ ਜਿਹੜਾ ਇੱਕ ਰਿਸਪੌਂਸ ਹੈ ਉਹ ਅਲੱਗ ਹੀ ਆਉਂਦਾ ਹੈਗਾ। ਜਿਵੇਂ ਕਿ ਅੱਜ ਅਸੀਂ ਦੇਖਿਆ, ਇਹਨਾਂ ਛੋਟੇ ਛੋਟੇ ਬੱਚਿਆਂ ਨੇ ਇੰਨਾ ਸੋਹਣਾ ਪਰਫੋਰਮ ਕੀਤਾ ਹੈਗਾ, ਜਿਸ ਨੂੰ ਦੇਖ ਕੇ ਸਾਡਾ ਸਭ ਦਾ ਦਿਲ ਖੁਸ਼ ਹੋਇਆ ਹੈਗਾ। ਔਰ ਸਾਡੀ ਕੋਸ਼ਿਸ਼ ਵੀ ਇਹੀ ਹੈ ਕਿ ਸਾਡੇ ਸਕੂਲ ਦੇ ਵੀ ਜਿਹੜੇ ਬੱਚੇ ਹੈਗੇ ਆ, ਅਸੀਂ ਉਹਨਾਂ ਦੇ ਉੱਤੇ ਐਸੇ ਪ੍ਰੋਗਰਾਮਸ ਕਰਦੇ ਰਹੀਏ ਤੇ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਉਹਨਾਂ ਦੀ coordination, team work, cooperation and then ਬੱਚਿਆਂ ਦੇ ਅੰਦਰ ਕੌਨਫੀਡੈਂਸ, ਇਹ ਸਾਰੀਆਂ ਚੀਜ਼ਾਂ ਨੂੰ ਡਿਵੈਲਪ ਕਰੀਏ, ਕਿਉਂਕਿ ਜਿਹੜਾ ਹੁਣ ਆਉਣ ਵਾਲਾ ਟਮ ਸਮਾਂ ਹੈ ਉਹ ਬਹੁਤ ਹੀ ਚੈਲੰਜਿੰਗ ਹੈ ਤੇ ਉਸ ਚੈਲੰਜਿੰਗ ਸਮੇਂ ਦੇ ਵਿੱਚ ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਹੈਗੀ ਹੈ ਕਿ ਚੈਲੰਜਸ ਨੂੰ ਕਿਵੇਂ ਐਕਸੈਪਟ ਕਰਨਾ ਹੈਗਾ ਤੇ ਉਹਨਾਂ ਨਾਲ ਕਿਵੇਂ ਫਾਈਟ ਕਰਨਾ ਹੈਗਾ ਤੇ ਕੰਪੀਟੀਸ਼ਨ ਨੂੰ ਕਿਵੇਂ ਲੜਨਾ ਹੈਗਾ। ਤੇ ਉਹ ਸਾਰੀਆਂ ਚੀਜ਼ਾਂ ਅਸੀਂ ਬੱਚੇ ਇਹ ਛੋਟੇ ਬੱਚਿਆਂ ਤੋਂ ਹੀ ਸਿਖਾਉਣੀਆਂ ਸ਼ੁਰੂ ਕਰ ਰਹੇ ਹਾਂ ਤੇ ਜਿਸ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਬੱਚੇ ਜਦੋਂ ਵੀ ਆਪਣੇ ਫਰਦਰ ਸਟੱਡੀਜ਼ ਦੇ ਵਿੱਚ, ਕਾਲਜਿਸ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਔਰ ਜਦੋਂ ਆਪਣੇ ਕਰੀਅਰ 'ਚ ਜਾਣ ਤਾਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਸਾਡੇ ਬੱਚੇ ਪੂਰੇ ਕੌਨਫੀਡੈਂਸ ਦੇ ਨਾਲ ਹਰ ਇੱਕ ਫੀਲਡ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰਨ। ਧੰਨਵਾਦ।
ਠੀਕ ਹੈ, thank.
ਮੇਰਾ ਨਾਮ ਗੌਰਵ ਕੁਮਾਰ ਹੈ ਜੀ।
ਬੇਬੀ ਸ਼ੋਅ ਸੈਂਟੀਨਲ ਸਕੂਲ ਦੇ ਵਿੱਚ ਅੱਜ ਕਰਵਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅ, ਇਸ ਅ, ਵਧੀਆ ਉਪਰਾਲੇ ਲਈ ਮੈਂ ਕਹੂੰਗਾ ਕਿ ਇਸ ਵਧੀਆ ਉਪਰਾਲੇ ਲਈ ਜੋ ਇਹਨਾਂ ਨੇ ਅੱਜ ਪਹਿਲਾ ਸਟੈਪ ਲਿਆ ਹੈ, ਅ, ਆਪਣੇ ਬੱਚਿਆਂ ਲਈ, ਅ, ਜੋ ਵੀ ਸੁਸਾਇਟੀ ਦੇ ਵਿੱਚ ਅਸੀਂ ਦੀ ਚੀਜ਼ਾਂ ਦੇਖਦੇ ਹਾਂ, ਜੋ ਅਸੀਂ ਚੀਜ਼ਾਂ ਮੀਡੀਆ ਦੇ ਥਰੂ ਆਬਜ਼ਰਵ ਕਰਦੇ ਹਾਂ, ਅੱਜ ਉਹੀ ਕੁਝ ਤਰੀਕੇ ਦਾ ਹੁਨਰ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ 'ਚ ਦੇਖਣ ਦਾ ਮੌਕਾ ਮਿਲਿਆ। ਔਰ ਇਹ ਚੀਜ਼ਾਂ ਜੋ ਹੈਗੀਆਂ ਨੇ, ਇਹ ਲਾਈਕ ਮੈਂ ਆਪਣੀ ਗੁੜੀਆ ਨੂੰ ਲੈ ਕੇ ਆਇਆ, ਡੈਫੀਨੇਟਲੀ ਉਹਦੇ ਲਈ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਵਿੱਚ ਬਾਕੀ ਬੱਚਿਆਂ ਨੂੰ ਦੇਖ ਕੇ ਸ਼ਾਇਦ ਉਹ ਖੁਦ ਪ੍ਰਭਾਵਿਤ ਹੋਏਗੀ। ਔਰ ਇਸੇ ਤਰ੍ਹਾਂ ਅ, ਉਹਨਾਂ ਲਈ ਇੱਕ ਮੈਂ ਕਹੂੰਗਾ ਕ੍ਰਾਸ ਲਰਨਿੰਗ ਪਲੇਟਫਾਰਮ ਹੈ, ਕੁਝ ਸਿੱਖਣ ਦਾ, ਆਪਣੀ ਡਿਵੈਲਪਮੈਂਟ ਕਰਨ ਦਾ। ਔਰ ਉਹਨਾਂ ਦੇ ਵਿਚਲੇ ਅੰਦਰਲੇ ਹੁਨਰਸ ਨੂੰ ਜੋ ਅਸੀਂ ਅੱਜ ਦੇਖਿਆ ਇਹਨਾਂ ਲਾਈਕ ਬੱਚਿਆਂ ਦੇ ਵਿੱਚ, ਤਾਂ ਉਹ ਪੇਰੈਂਟਸ ਵੀ ਡੈਫੀਨੇਟਲੀ ਆਪਣੇ ਆਪ ਇਸ ਚੀਜ਼ਾਂ ਤੋਂ ਪ੍ਰਭਾਵਿਤ ਹੋਣਗੇ ਤੇ ਉਹਨਾਂ ਬੱਚਿਆਂ ਦੇ ਵਿੱਚ ਜੋ ਵੀ ਸਕਿੱਲਸ ਨੇ, ਉਹਨਾਂ ਨੂੰ ਹੋਰ ਚੰਗੇ ਤਰੀਕੇ ਨਾਲ ਉਭਾਰਨਗੇ। ਔਰ ਮੈਂ ਇਸ ਚੀਜ਼ ਲਈ ਸਭ ਤੋਂ ਵੱਡਾ thanks definitely sentinel school ਦਾ ਕਰਨਾ ਚਾਹੁੰਦਾ। ਤੋ ਇਹ ਜਿਹੜਾ ਉਪਰਾਲਾ ਸੀਗਾ, ਇਹ ਡੈਫੀ- ਇਹ ਇਹ ਉਪਰਾਲਾ ਅ, ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਰੂਰੀ ਹੈ, ਅ, ਕਿਉਂਕਿ ਸਾਨੂੰ ਕੁਝ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਵੀ ਜਾਣਾ ਚਾਹੀਦਾ ਹੈ, ਸਾਨੂੰ ਕੁਝ ਇਸ ਤਰ੍ਹਾਂ ਦੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵੀ ਜਾਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਅ, ਸਾਡੀ ਆਮ ਰੂਟੀਨ ਸਟੱਡੀ ਲਈ ਆਪਾਂ ਕਹਿ ਸਕਦੇ ਹਾਂ ਕਿ ਅ, ਬਹੁਤ ਜ਼ਰੂਰੀ ਨੇ, ਤਾਂ ਹੀ ਅਸੀਂ ਸਟੱਡੀ 'ਚ ਅੱਛਾ ਕਰ ਸਕਦੇ ਹਾਂ ਅਗਰ ਕੁਛ- ਅਸੀਂ ਕੁਝ ਇਸ ਤਰ੍ਹਾਂ ਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਦੇ ਹਾਂ। So I would like to thanks entire staff of the Sentinel School. So we are highly obliged. Thank you so much.
ਹਾਂਜੀ, ਨਾਮ ਦੱਸ ਦਿਓ ਆਪਣਾ ਪਹਿਲਾਂ।
ਮਾਈਸੈਲਫ ਮੇਘਾ ਔਰ ਮੇਰੀ ਬੇਟੀ ਹੈ ਤਾਪਸੀ। ਔਰ ਮੈਨੂੰ ਬਹੁਤ ਅੱਛਾ ਲੱਗਿਆ ਸਕੂਲ ਦੇ ਵਿੱਚ ਆ ਕੇ ਕਿ ਸਕੂਲ ਵਾਲਿਆਂ ਨੇ ਬਹੁਤ ਜ਼ਿਆਦਾ ਬੱਚਿਆਂ ਨੂੰ ਐਨਕਰੇਜ ਕਰਨ ਲਈ ਇੱਕ ਪ੍ਰੋਪਰ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਵੇਰੀਅਸ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਬੱਚਿਆਂ ਲਈ ਕੰਡਕਟ ਕਰਵਾਈਆਂ ਹੈ।
ਔਰ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਬੇਬੀ ਸ਼ੋਅ ਕੰਪੀਟੀਸ਼ਨ ਕਰਵਾਇਆ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਹੈਗੀਆਂ, ਲਾਈਕ ਐਕਟਿਵ ਬੇਬੀ ਹੈਗਾ, ਸਟਾਈਲਿਸ਼ ਬੇਬੀ ਹੈਗਾ, ਪੋਇਮ ਰੈਸੀਟੇਸ਼ਨ ਹੈਗੀ ਹੈ। ਤਾਂ ਬਹੁਤ ਸਾਰੀਆਂ ਐਕਟੀਵਿਟੀਜ਼ ਦੇ ਨਾਲ ਬੱਚਿਆਂ ਨੂੰ ਇਨਕਰੇਜਮੈਂਟ ਮਿਲ ਰਹੀ ਹੈ, ਉਹਨਾਂ ਦਾ ਕੌਨਫੀਡੈਂਸ ਬੂਸਟ ਹੋ ਰਿਹਾ ਹੈ, ਉਹ ਸਟੇਜ ਦੇ ਉੱਤੇ ਆ ਰਹੇ ਹੈ। ਤੇ ਇਸ ਲਈ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਇੱਥੇ ਜਿਹੜੇ ਸਾਡੇ ਪ੍ਰਿੰਸੀਪਲ ਮੈਮ ਆ ਉਹਨਾਂ ਦਾ ਤੇ ਇੱਥੇ ਦੇ ਮੈਨੇਜਮੈਂਟ ਮੈਂਬਰਸ ਦਾ, ਕਿ ਉਹ ਬੱਚਿਆਂ ਨੂੰ ਅੱਗੇ ਲੈ ਕੇ ਆਉਣ ਦੇ ਲਈ, ਉਹਨਾਂ ਦੇ ਕੌਨਫੀਡੈਂਸ ਨੂੰ ਬਿਲਡ ਅਪ ਕਰਨ ਦੇ ਲਈ ਬਹੁਤ ਜ਼ਿਆਦਾ ਐਫਰਟਸ ਪੁੱਟ ਔਨ ਕਰ ਰਹੇ ਹੈ। ਸੋ ਇਸ ਤਰ੍ਹਾਂ ਦੇ ਸਕੂਲ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਹੈਗੇ ਆ, ਆਪਣੀ ਲਰਨਿੰਗ ਸਕਿੱਲਸ ਨੂੰ ਇਨਹਾਂਸ ਕਰਨਗੇ। ਸੋ thank you, ਮੈਨੂੰ ਬਹੁਤ ਅੱਛਾ ਲੱਗਿਆ। Thank you so much.
Thank ਹਾਂਜੀ, ਨਾਮ ਦੱਸ ਦਿਓ।
ਮੇਰਾ ਨਾਮ ਵਿਭੂ ਗੁਪਤਾ।
ਅਹ ਗੁਪਤਾ ਜੀ, ਸਕੂਲ ਆਏ ਹੋ ਸੈਂਟੀਨਲ, ਅੱਜ ਬੇਬੀ ਸ਼ੋਅ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿਹੜਾ ਇਹਨਾਂ ਨੇ ਸ਼ੋਅ ਬੱਚਿਆਂ ਲਈ ਕੀਤਾ, ਇੱਕ ਐਕਸਟਰਾ ਕਰਿਕੂਲਰ ਐਕਟੀਵਿਟੀ ਬਹੁਤ ਵਧੀਆ ਇਹਨਾਂ ਨੇ ਅਰੇਂਜ ਕੀਤੀ ਹੈ ਅਤੇ ਬੱਚਿਆਂ ਦਾ ਪ੍ਰਮੋਟ, ਬੱਚਿਆਂ ਦਾ ਮਨੋਬਲ ਵਧਾਉਣ ਲਈ, ਬੱਚਿਆਂ ਨੂੰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਥਰੂ ਮੋਟੀਵੇਟ ਕਰਨ ਲਈ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੈਂਟੀਨਲ ਸਕੂਲ ਦਾ ਅਤੇ ਉਹਨਾਂ ਦੇ ਸਟਾਫ ਦਾ ਅਤੇ ਉਹਨਾਂ ਦੇ ਮੈਨੇਜਮੈਂਟ।
ਕਿੰਨਾ ਕੁ ਫਾਇਦਾ ਮਿਲੂਗਾ ਬੱਚਿਆਂ ਨੂੰ ਜੇ ਗੱਲ ਕਰੀਏ, ਜਿਹੜਾ ਸਟੇਜ ਤੇ ਪਹਿਲੀ ਵਾਰੀ ਚੜ੍ਹੇ ਨੇ ਅੱਜ?
ਬੱਚਿਆਂ ਦਾ ਆਪਣਾ ਹੀ ਮਨੋਬਲ ਵੱਧਦਾ, ਉਹਨਾਂ ਮੋਟੀਵੇਟ ਹੁੰਦੇ ਨੇ, ਬਹੁਤ ਵਧੀਆ ਉਹਨਾਂ ਦੇ ਵਿੱਚ ਆਪਣੇ ਆਪ ਹੀ ਕੌਨਫੀਡੈਂਸ ਲੈਵਲ ਬਿਲਡਅਪ ਹੁੰਦਾ, ਜੋ ਕਿ ਹਰ ਮਾਂ ਬਾਪ ਚਾਹੁੰਦਾ ਕਿ ਉਹਨਾਂ ਦੇ ਬੱਚਿਆਂ 'ਚ ਕੌਨਫੀਡੈਂਸ ਆਵੇ, ਉਹ ਸਟੇਜ 'ਤੇ ਜਾ ਸਕਣ ਅੱਗੇ ਨਿਡਰਤਾ ਨਾਲ। ਅੱਗੇ ਕੋਈ ਵੀ ਦੇਖੋ, ਆਪਾਂ ਕੋਈ ਵੀ ਉਪਰਾਲਾ ਕਰਦੇ ਹਾਂ, ਮਾਂ ਬਾਪ ਕੋਈ ਵੀ ਉਪਰਾਲਾ ਕਰਦੇ ਨੇ, ਇਹੀ ਕਰਦੇ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਵੀ ਨੇ ਜ਼ਿੰਦਗੀ 'ਚ ਅੱਗੇ ਪੋਜ਼ੀਟਿਵਲੀ ਵਧਣ।
ਚੰਗਾ ਉਪਰਾਲਾ ਸਕੂਲ ਦਾ।
ਹਾਂਜੀ।
ਠੀਕ ਹੈ।